ਸਤਾਰਨ ਭਤੇ ਬਲੋਨਾਗਰੀ ਮੁదిక ਕਾਲਸਵਾ ਐਨਯੂਡੀ ਦੀ ਫਤੇ ਅੱਜ ਮੈਂ ਤੁਹਾਡੇ ਸਾਰਿਆਂ ਦੇ ਰੂਪ ਰੂਪ ਪੰਜਾਬ ਯੂਨੀਵਰਸਿਟੀ ਦੇ ਨੀੜ ਦੇ ਸਬੰਧ ਦੇ ਵਿੱਚ ਹੋ ਰਹੇ ਕਿਉਂਕਿ ਪੰਜਾਬ ਯੂਨੀਵਰਸਿਟੀ ਚंडीगढ़ ਦੀ ਜੇ ਗੱਲ ਕਰੀਏ ਇਸ ਯੂਨੀਵਰਸਿਟੀ ਨੇ ਪਿਛਲੇ ਸਮੇਂ ਦੇ ਵਿੱਚ ਹਰ ਖੇਤਰ ਦੇ ਵਿੱਚ ਬੜੀਆਂ ਮਹਾਨ ਸਿੱਖਿਤਾ ਨੂੰ ਪੈਦਾ ਕੀਤਾ ਜਿਨ੍ਹਾਂ ਨੇ ਵੱਡੇ ਮੁਕਾਮ ਹਾਸਲ ਕੀਤੇ ਰਿਹਾ ਵਕਤਾਂ ਦੇ ਵਿੱਚ ਅਤੇ ਇਸ ਯੂਨੀਵਰਸਿਟੀ ਦਾ ਅਤੇ ਆਪਣੇ ਪਰਵਾਰ ਦਾ ਨਾਮ ਰੌਸ਼ਨ ਕੀਤਾ ਉਹਦੇ ਨਾਲ ਹੀ ਬੜੇ ਵੱਡੇ ਲੀਡਰ ਪੈਦਾ ਕੀਤੇ ਰਹੀ ਸੀ ਯੂਨੀਵਰਸਿਟੀ ਨੇ ਜਿਹੜੀ ਸਟੂਡੈਂਟ ਜਿਹੜੇ ਲੀਡਰ ਨੇ ਇਸ ਯੂਨੀਵਰਸਿਟੀ ਤੋਂ ਪੜਾਏ ਨੇ ਲੇਕਿਨ ਹੁਣ ਯੂਨੀਵਰਸਿਟੀ ਵੱਲੋਂ ਇੱਕ ਜਿਹੜਾ ਫੈਸਲਾ ਲਿਆ ਗਿਆ ਜਿਸ ਦਾ ਮੈਂ ਜ਼ੋਰ ਕਰਦਾ ਕਿ ਹਰ ਵਿਦਿਆਰਥੀ ਇੱਕ ਐਫੀਡੇਵਿਟ ਫਾਈਲ ਕਰੂਗਾ ਇੱਕ ਹਲਫਨਾਮਾ ਜਿਹੜਾ ਉਹ ਉਹਦੇ ਤੇ ਨਸਖਤ ਕਰੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਡਿਪਾਰਟਮੈਂਟ ਦੇ ਖਿਲਾਫ ਕਿਸੇ ਵੀ ਅਥਾਰਟੀ ਦੇ ਖਿਲਾਫ ਕਿਸੇ ਤਰ੍ਹਾਂ ਦਾ ਵਿਦਿਆਰਥੀ ਕੋਈ ਵੀ ਸੰਘਰਸ਼ ਨਹੀਂ ਕਰਨਗੇ ਕੋਈ ਵਿਰੋਧ ਨਹੀਂ ਕਰਨਗੇ ਕੋਈ ਪ੍ਰੋਟੈਸਟ ਨਹੀਂ ਕਰਨਗੇ ਸੋ ਜੇ ਕਰਦੇ ਨੇ ਤੁਹਾਨੂੰ ਦੇ ਖਿਲਾਫ ਸਖਤੋ ਸਖਤ ਕਾਰਵਾਈ ਯੂਨੀਵਰਸਿਟੀ ਕਰ ਸਕਦੀ ਹੈ ਸੋ ਮੈਂ ਸਮਝਦਾ ਕਿ ਯੂਨੀਵਰਸਿਟੀ ਜਿੱਥੇ ਲੋਗ ਪੜਾਇਆ ਜਾਂਦਾ ਅਤੇ ਜੋ ਵੀ ਸਾਡੇ ਜਿਹੜੇ ਰਾਈਟਸ ਸਾਡੇ ਕੋਲੇ ਅਕੋਰਡਿੰਗ ਟੂ ਲਾਜ਼ ਅਸੀਂ ਚਾਹੇ ਰਾਈਟ ਟੂ ਸਪੀਚ ਆ ਜਾਂ ਸਾਡੇ ਅਧਿਕਾਰਾਂ ਲਈ ਲੜਨਾ ਸੋ ਮੈਂ ਸਮਝਦਾ ਕਿ ਇਹ ਤਾਂ ਯੂਨੀਵਰਸਿਟੀ ਆਪ ਹੀ ਸਾਡਾ ਜਿਹੜਾ ਕਨਸਟੀਟਿਊਸ਼ਨ ਆ ਉਸ ਦੀ ਲੜਨਾ ਕਰ ਰਹੀ ਹੈ ਕਿ ਸਾਡੀ ਵਿਦਿਆਰਥੀ ਦੀ ਆਵਾਜ਼ ਨੂੰ ਬੰਦ ਕਰ ਰਹੀ ਹੈ ਕਿ ਤੁਸੀਂ ਕਿਤੇ ਵੀ ਪ੍ਰੋਟੈਸਟ ਕਰ ਸਕਦੇ ਆ ਉਹਦੇ ਹੱਕਾਂ ਲਈ ਅਵਦੇਸ਼ਤਾਂ ਲਈ ਜਾਂ ਜਿੱਥੇ ਵੀ ਤਕੇਸ਼ਾਈ ਹੁੰਦੀ ਆ ਤੁਸੀਂ ਉਥੇ ਲੜ ਨਹੀਂ ਸਕਦੇ ਜਾਂ ਆਵਾਜ਼ ਬੁਲੰਦ ਨਹੀਂ ਕਰ ਸਕਦੇ ਸੋ ਮੈਂ ਸਮਝਦਾ ਕਿ ਸ਼ਰਿਆ ਵੀ ਇਹ ਤਕੇਸ਼ਾਈ ਆ ਇਹ ਹੌਣ ਦੇ ਸਮੇਂ ਦੇ ਵਿੱਚ ਤਾਂ ਜੋ ਪੰਜਾਬ ਦੇ ਵਿੱਚੋਂ ਇਸ ਯੂਨੀਵਰਸਿਟੀ ਤੋਂ ਜਿਹੜੇ ਵੱਡੇ ਲੀਡਰ ਪੈਦਾ ਹੁੰਦੇ ਰਹੇ ਤੇ ਉਹਨਾਂ ਦੇ ਸਮੇਂ ਦੇ ਵਿੱਚ ਲੀਡਰ ਪੈਦਾ ਨਾ ਹੋਣ ਸੋ ਮੈਂ ਸਮਝਦਾ ਕਿ ਇੱਕ ਤਰ੍ਹਾਂ ਦੀ ਸਾਜਿਸ਼ ਸੋ ਸਾਰੀਆਂ ਜਿਹੜੀਆਂ ਸਸੀ ਪਾਰਟੀਆਂ ਨੇ ਤੇ ਸਾਰੇ ਜਿਹੜੇ ਪੰਜਾਬਦਰਦੀ ਨੇ ਪੰਦਦਰਦੀ ਨੇ ਮਨ ਨੂੰ ਬੇਤੀ ਕਰਦਾ ਕਿ ਆਪਾਂ ਸਾਰੇ ਡਟ ਕੇ ਇਹ ਜੋ ਤਕਸ਼ਰੀ ਹੋ ਰਹੀ ਹੈ ਵਿਦਿਆਰਥੀਆਂ ਦੇ ਨਾਮ ਉਹਨਾਂ ਦੇ ਹੱਕਾਂ ਨੂੰ ਮਾਰਨ ਦੇ ਲਈ ਤੇ ਉਹਦੇ ਵਿੱਚ ਅਸੀਂ ਡਟ ਕੇ ਵਿਦਿਆਰਥੀਆਂ ਦਾ ਸਾਥ ਦੇਈਏ ਤੇ ਵਿਦਿਆਰਥੀਆਂ ਵੱਲੋਂ ਵੀ ਜਿਹੜਾ ਇਸ ਦੇ ਖਿਲਾਫ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਤੇ ਉਹਨਾਂ ਦੇ ਸਮੇਂ ਦੇ ਵਿੱਚ ਅਸੀਂ ਵੀ ਉੱਥੇ ਜਾ ਕੇ ਉਹਨਾਂ ਦਾ ਸਾਥ ਦੇਵਾਂਗੇ ਇਸ ਲਈ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ